ਜੀ ਤਨਾਸਰੀ ਮਹਲਾ ਪਹਿਲਾ ਜੀਉ ਤਪਤ ਹੈ ਬਾ ਰੂਪਾਰ ਤਾਪ ਤਾਪ ਤਪ ਹੈ ਬਹੁਤ ਕੇ ਕਾਰ ਜੈ ਤਨ ਬਾਣੀ ਵਿਕਰ ਜਾਏ ਗਿਉ ਪੰਕਾਰ ਕੀ ਬਿਨ ਲਾਏ ਜੀਉ ਤਪ ਤ ਹੈ ਪਰ ਪਾਰ ਤਪ ਤਪ ਖਪੈ ਬਹੁਤ ਬੇਚਾਰ ਜੈ ਤਨ ਬਾਣੀ ਵਿਸਰ ਜਾਏ ਜਿਉ ਫਕਤ ਰੂਹੀ ਵਿਦਲਾਏ ਬਹੁਤਾ ਬੋਲਣ ਛਟਣ ਹੋਏ ਵੇਨ ਪੋਦੇ ਜਾਨ ਸਤ ਸੋਏ ਰਹਾ ਗਿਨ ਕਾਮ ਨੀਤੇ ਅਕੀਨਾ ਗਿਨ ਜਿਵ ਜਿਤੀ ਬੋਲੇ ਤਾਤ ਜੇ ਨ ਮਨ ਰੱਖਿਆ ਅਗਨੀ ਪਾਏ ਵਾਚ ਪਵਨ ਅਕ ਤਬ ਜਾਏ ਜੇ ਤਾਂ ਮੋਹ ਪ੍ਰੀਤ ਸੁਆਦ ਸਭ ਕਾਨਖ ਤਾ ਤਾ ਗਾਣ ਦਿਆ ਲਾਈ ਦਰਗਹ ਤਸਕ ਨਾਮੀ ਜਾਏ ਕਰਨ ਮਿਲ ਆਖਣ ਤੇਰਾ ਗਾਉ ਜੇ ਤੱਕ ਕਰਨ ਤੋਰ ਨਹੀਂ ਤਾਉ ਜੇ ਕੋ ਤੁ ਬਾ ਫਿਰ ਕੋ ਬਾ ਸਤਿਅ ਕਰਮ ਦਾ ਤਾਰ ਕਰਮ ਮੇਲਾ ਆਪ ਸਨ ਤੇਰਾ ਨਾਉ ਜਿਤ ਲਗ ਕਰਨਾ ਸੋਰ ਨਹੀਂ ਤਾਉ ਜੇ ਕੋ ਰੂਪ ਤੇਰ ਹੋਗਾ ਤਾਰ ਨਾਨਕ ਸਤਿਆ ਸਰ ਸਤਾਕਾਰ ਵਾਹਿਗੁਰੂ ਦਾ ਕਲਸਾ ਵਾਹਿਗੁਰੂ ਕੀ ਬੱਦੇ ਤਨਾਸ਼ਰੀ ਪਹਿਲਾ ਪਹਿਲਾ ਜਿਉ ਤਪਤ ਹੈ ਬਾਰੂ ਪਾਰ ਤਾਪ ਤਾਪ ਖਟ ਹੈ ਬਹੁਤ ਬੇਕਾਰ ਜੈ ਤਨ ਪਾਣੀ ਵਿਛਰ ਜਾਏ ਜਿਉ ਪੰਕਾ ਰੋਕੀ ਮਿਨ ਲਾਏ ਵਾਹਿਗੁਰੂ ਜੀ ਕੀ ਬਾਣੀ ਵਾਹਿਗੁਰੂ ਜੀ ਕੀ ਪਰੇ ਆਬਾਦੀ ਬੈਠਾ